ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ 418ਵਾਂ ਸ਼ਹੀਦੀ ਦਿਹਾੜਾ ਬੜੇ ਧੂਮ-ਧਾਮ, ਬੜੀ ਸ਼ਰਧਾ ਨਾਲ ਸੰਗਤ ਵੱਲੋਂ ਮਨਾਇਆ ਜਾ ਰਿਹਾ। ਅੱਜ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਵੇਖ ਕੇ ਥਾਂ ਥਾਂ ਮਿੱਠੇ ਠੰਡੇ ਜਲ ਦੀਆਂ ਛਬੀਲਾਂ ਦਾ ਲੰਗਰ ਲੱਗਾ ਵਾ। ਕਿਤੇ ਜੂਸ ਚੱਲਦੇ ਪਏ ਆ, ਕਿਤੇ ਬ੍ਰੈਡ ਨਿਊਟਰੀ, ਕਿਤੇ ਪੂੜੀ ਛੋਲੇ ਦਾ ਲੰਗਰ ਚੱਲਦਾ ਪਿਆ। ਸ਼ਹੀਦੀ ਦਿਹਾੜਾ ਬੜੇ ਮਨਾਇਆ ਜਾ ਰਿਹਾ, ਪਰ ਨਿਸ਼ਾਨੇ ਖਾਲਸਾ ਗਰੁੱਪ ਵੱਲੋਂ ਅੱਜ ਬੂਟਿਆਂ ਦਾ ਲੰਗਰ ਲਗਾਇਆ ਗਿਆ ਤਾਂ ਕਿ ਗਰਮੀ ਬਹੁਤ ਹੋ ਚੁੱਕੀ ਆ, ਜਾਨਵਰ ਪੰਛੀ ਜਿਹੜੇ ਗਰਮੀ ਨਾਲ ਤ੍ਰਹਿ ਤ੍ਰਹਿ ਕਰਕੇ ਮਰਦੇ ਆ। ਆਪਾਂ ਨੂੰ ਸਾਰਿਆਂ ਦਾ ਧਿਆਨ ਰੱਖਣਾ ਪੈਣਾ ਵਾ, ਕਿਉਂਕਿ ਇੰਨਾ ਤਾਪਮਾਨ ਵੱਧ ਚੁੱਕਾ ਵਾ, 45 ਡਿਗਰੀ, 50 ਡਿਗਰੀ ਤੱਕ ਤਾਪਮਾਨ ਚੱਲ ਗਿਆ ਵਾ। ਬਜ਼ੁਰਗ ਤੇ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ ਵਾ। ਇਸ ਕਰਕੇ ਅਸੀਂ ਬੂਟੇ ਵੰਡੇ ਆ ਕਿ ਬੂਟਿਆਂ ਨੂੰ ਬੱਚਿਆਂ ਤਰ੍ਹਾਂ ਪਾਲ ਕੇ ਇਹਨਾਂ ਨੂੰ, ਰੁੱਖਾਂ ਨੂੰ ਵੱਡਾ ਕੀਤਾ ਜਾਵੇ ਕਿ ਛਾਂ ਮਿਲੇ। ਅਸੀਂ ਨਿੰਮ, ਧਰੇਕ, ਫਲ ਬੂਟੇ ਸਾਰੇ ਲਗਾ ਚੁੱਕੇ ਆ ਤੇ ਕਿ ਸੰਗਤ ਨੂੰ ਵੰਡੇ ਆ ਤੇ ਆਪ ਵੀ ਲਾ ਰਹੇ ਆ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕਿ ਸਾਰੇ ਕਿਤੇ ਠੰਡਾ ਮੌਸਮ ਹੋ ਸਕੇ ਤੇ ਬੂਟੇ ਲਾਵਾਂਗੇ ਤੇ ਮੀਂਹ ਵਰਨਗੇ ਤੇ ਛਾਂ ਮਿਲੂਗੀ।